ਜਲੰਧਰ ਪੱਛਮੀ ਜ਼ਿਮਣੀ ਚੋਣ ਜਿੱਤ ਕੇ ਮੋਹਿੰਦਰ ਭਗਤ ਭਾਵੇਂ ਵਿਧਾਇਕ ਬਣ ਗਏ ਨੇ, ਪਰ ਉਹਨਾਂ ਦੇ ਪਰਿਵਾਰ 'ਚ ਜਿੱਥੇ ਇੱਕ ਤਰਫਾ ਖੁਸ਼ੀ ਹੈ ਤੇ ਦੂਜੇ ਪਾਸੇ ਗਮ ਵੀ ਆਉਣ ਵਾਲਾ ਹੈ, ਕਿਉਂਕਿ ਭਾਜਪਾ ਸਖਤ ਦਿਖਾਈ ਦੇ ਰਹੀ ਹੈ ਤੇ ਜਲਦੀ ਹੀ ਐਕਸ਼ਨ ਹੋਣ ਜਾ ਰਿਹਾ ਹੈ। ਕਿਸ ਦੇ ਖਿਲਾਫ? ਨਵੇਂ ਬਣੇ ਵਿਧਾਇਕ ਦੇ ਪਿਤਾ chuni lal bhagat ਦੇ ਖਿਲਾਫ, ਕਿਉਂਕਿ ਉਹਨਾਂ ਨੇ ਆਪਣੇ ਪੁੱਤਰ ਦਾ ਸਮਰਥਨ ਕੀਤਾ ਸੀ। ਬੇਸ਼ੱਕ ਉਹਨਾਂ ਦਾ ਵੱਡਾ ਜਿਹੜਾ ਸਫ਼ਰ ਹੈ ਉਹ ਭਾਜਪਾ ਦੇ ਨਾਲ ਰਿਹਾ ਹੈ। ਟਕਸਾਲੀ ਭਾਜਪਾਈਆਂ ਦੇ ਵਿੱਚੋਂ ਇੱਕ ਸਨ chuni lal bhagat ਤੇ ਉਹਨਾਂ ਦੇ ਪੁੱਤਰ। ਹਾਲਾਂਕਿ chuni lal bhagat ਵੀ ਇਸੇ ਸੀਟ ਤੋਂ ਹੀ ਵੀਹ ਸੌ ਬਾਰਾਂ ਦੇ ਵਿੱਚ ਬਣਦੇ ਨੇ ਤੇ ਬਾਰਾਂ ਸਾਲ ਬਾਅਦ ਇੱਕ ਜ਼ਿਮਣੀ ਚੋਣ ਦੇ ਵਿੱਚ ਉਹਨਾਂ ਦਾ ਸੁਪੁੱਤਰ ਵੀ ਜਿੱਤ ਜਾਂਦਾ ਹੈ, ਜਿਹੜੇ ਕਿ ਪਿਛਲੇ ਦੋ ਚੋਣਾਂ ਦੇ ਵਿੱਚ ਹਾਰਦੇ ਵੀ ਰਹੇ ਨੇ। ਵੀਹ ਸੌ ਬਾਈ ਦੀਆਂ ਚੋਣਾਂ ਵਿੱਚ ਵੀ ਜਿਹੜੇ ਨੇ ਮੋਹਿੰਦਰ ਭਗਤ ਤੀਜੇ ਨੰਬਰ ਦੇ ਉੱਤੇ ਆਏ ਸਨ ਭਾਜਪਾ ਦੇ ਵੱਲੋਂ, ਪਰ ਇਸ ਵਾਰ ਉਹਨਾਂ ਨੇ ਸਾਰੇ ਰਿਕਾਰਡ ਪਿਛਲੇ ਤੋੜਦਿਆਂ ਹੋਇਆਂ ਉਸ ਸੀਟ ਤੋਂ ਵੱਡੀ ਜਿੱਤ ਦਰਜ ਕਰ ਲਈ ਹੈ ਔਰ ਉਹਨਾਂ ਨੇ ਹਲਫ ਜਿਹੜਾ ਆ ਉਹ ਵਿਧਾਇਕ ਵਜੋਂ ਜਿੱਥੇ ਲੈਣਾ ਤੇ ਨਾਲ ਹੀ ਉਹਨਾਂ ਨੂੰ ਮੰਤਰੀ ਬਣਾਏ ਜਾਣ ਦੀ ਕਵਾਇਦ ਵੀ ਸ਼ੁਰੂ ਹੋ ਸਕਦੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਚੋਣ ਪ੍ਰਚਾਰ ਦੌਰਾਨ ਵਾਅਦਾ ਕੀਤਾ ਸੀ ਕਿ ਉਹਨਾਂ ਨੂੰ ਐਮਐਲਏ ਹਲਕੇ ਦੇ ਲੋਕ ਬਣਾ ਦੇਣ ਤੇ ਮੰਤਰੀ ਉਹ ਖੁਦ ਹੀ ਬਣਾ ਦੇਣਗੇ। ਤਾਂ ਉਹ ਇੱਕ ਕਿਆਸ ਹੈ, ਇੱਕ ਸੰਭਾਵਨਾ ਹੈ ਕਿ ਚਾਰ ਅਗਲੀਆਂ ਜ਼ਿਮਣੀ ਚੋਣਾਂ ਤੋਂ ਪਹਿਲਾਂ ਪਹਿਲਾਂ ਜਿਹੜਾ ਮੰਤਰੀ ਉਹਨਾਂ ਨੂੰ ਬਣਾਇਆ ਜਾ ਸਕਦਾ ਹੈ, ਤਾਂ ਕਿ ਅਗਲੇ ਚੋਣ ਮੁਹਿੰਮ ਦੇ ਵੇਲੇ ਉਹ ਕਹਿ ਸਕਣ ਕਿ ਦੇਖੋ ਉਸ ਜ਼ਿਮਣੀ ਚੋਣ 'ਚ ਜਿੱਤੇ ਸੀ ਤੇ ਅਸੀਂ ਉਹਨਾਂ ਨੂੰ ਮੰਤਰੀ ਬਣਾ ਦਿੱਤਾ। ਹਾਲੇ ਉਹਨਾਂ ਨੇ ਮੰਤਰੀ ਬਣਨਾ ਹੈ, ਉਹ ਫੈਸਲਾ ਕਦੋਂ ਲੈਣਾ ਹੈ ਤਾਂ ਮੁੱਖ ਮੰਤਰੀ ਦਾ ਨੂੰ ਪਤਾ ਹੈ, ਪਰ ਭਾਜਪਾ ਨੇ ਉਧਰੋਂ ਫੈਸਲਾ ਲੈਣ ਦੀ ਜਿਹੜੀ ਮਨ ਬਣਾ ਲਿਆ, ਕਿਉਂਕਿ ਭਗਤ ਚੁੰਨੀ ਲਾਲ ਨੇ ਆਪਣੇ ਪੁੱਤਰ ਨੂੰ ਆਸ਼ੀਰਵਾਦ ਦਿੱਤਾ ਔਰ ਸਮਰਥਨ ਕੀਤਾ ਸੀ। ਇੱਕ ਵੀਡੀਓ ਕਲਿੱਪ ਵੀ ਸਾਹਮਣੇ ਆਇਆ ਸੀ ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਭਗਤ ਚੁੰਨੀ ਲਾਲ ਆਪਣੇ ਪੁੱਤਰ ਮੋਹਿੰਦਰ ਭਗਤ ਦੇ ਲਈ ਲੋਕਾਂ ਨੂੰ, ਵੋਟਰਾਂ ਨੂੰ ਅਪੀਲ ਕਰ ਰਹੇ ਨੇ ਕਿ ਉਹਨਾਂ ਨੂੰ ਵੋਟ ਪਾਈ ਜਾਵੇ ਔਰ ਉਹਨਾਂ ਨੂੰ ਮੈਮ ਜਿਹੜਾ ਹੈ ਵਿਧਾਨ ਸਭਾ ਦਾ ਮੈਂਬਰ ਬਣਾਇਆ ਜਾਵੇ। ਪਰ ਇਸ ਮਸਲੇ ਦੇ ਵਿੱਚ ਹੁਣ ਭਾਜਪਾ ਨੇ ਆਪਣੀ ਹਾਰ ਦੇ ਕਰਕੇ, ਹਾਲਾਂਕਿ ਭਾਜਪਾ ਉੱਥੇ ਦੂਜੇ ਨੰਬਰ ਤੇ ਆਈ ਹੈ, ਪਰ ਸੈਂਤੀ ਹਜ਼ਾਰ ਦਾ ਵੱਡਾ ਫਰਕ ਸੀ ਮੋਹਿੰਦਰ ਭਗਤ ਤੇ sheetal angural ਦੇ ਵਿਚਾਲੇ। ਤੀਜੇ ਨੰਬਰ ਤੇ ਸੁਰਿੰਦਰ ਕੌਰ ਆਉਂਦੇ ਨੇ ਕਾਂਗਰਸ ਦੇ ਉਮੀਦਵਾਰ। ਤਾਂ ਇਸੇ ਤਰੀਕੇ ਦੇ ਨਾਲ ਤੁਸੀਂ ਜਿਹੜਾ ਅੰਦਾਜ਼ਾ ਇੱਕ ਸੌਖਾ ਲਗਾ ਸਕਦੇ ਹਾਂ ਆਪਾਂ ਕਿ ਜਿਹੜਾ ਉਹਨਾਂ ਦਾ ਸਮਰਥਨ ਭਾਜਪਾ ਦੇ ਵਿੱਚ ਹੁੰਦਿਆਂ, ਹਾਲਾਂਕਿ ਭਾਜਪਾ ਜੁਆਇਨ ਨਹੀਂ ਕੀਤੀ ਸੀ ਭਗਤ ਚੁੰਨੀ ਲਾਲ ਨੇ, ਉਹਨਾਂ ਦੇ ਪੁੱਤਰ ਮੋਹਿੰਦਰ ਭਗਤ ਨੇ ਭਾਜਪਾ ਨੂੰ ਜੁਆਇਨ ਕੀਤਾ, ਪਰ ਉਹਨਾਂ ਨੇ ਸਮਰਥਨ ਦਿੱਤਾ ਆਪਣੇ ਪੁੱਤਰ ਨੂੰ, ਜਿਹੜਾ ਕਿ ਹੁਣ ਸਮਰਥਨ ਉਹਨਾਂ ਨੂੰ ਮਹਿੰਗਾ ਪੈਣ ਜਾ ਰਿਹਾ ਤੇ ਇੱਕ ਐਕਸ਼ਨ ਆ ਬੀਜੇਪੀ ਲੈ ਸਕਦੀ ਉਹਨਾਂ ਦੇ ਖਿਲਾਫ ਸਖਤ ਹੋ ਰਹੀ ਹੈ। ਸਾਬਕਾ ਮੰਤਰੀ ਨੇ ਚੁੰਨੀ ਲਾਲ ਤੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਰਖਾਸਤ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਬਾਬਤ ਹੁਣ ਫੈਸਲਾ ਜਿਹੜਾ ਭਾਜਪਾ ਪ੍ਰਧਾਨ ਸੂਬੇ ਦੇ ਨੇ ਜਿਹੜੇ ਉਹ sunil jakhar ਹੋਰਾਂ ਨੇ ਲੈਣਾ ਹੈ, ਉਹ ਕਦੋਂ ਫੈਸਲਾ ਲੈਂਦੇ ਨੇ, ਪਰ ਇੱਕ ਕਿਆਸ ਹੈ, ਕਿਉਂਕਿ ਜ਼ਿਆਦਾਤਰ ਭਾਜਪਾ ਲੀਡਰ ਨੇ ਜਿਹੜੇ ਉਹ ਨਾਰਾਜ਼ ਹੋ ਕੇ ਪਾਰਟੀ ਛੇਤੀ ਨਹੀਂ ਬਦਲਦੇ। ਜਿਵੇਂ ਵਿਜੇ ਸਾਂਪਲਾ ਨੂੰ ਟਿਕਟ ਨਹੀਂ ਮਿਲੀ ਤਾਂ ਉਹਨਾਂ ਨੂੰ ਮਨਾ ਲਿਆ ਗਿਆ ਵੱਖ-ਵੱਖ ਲੀਡਰਾਂ ਵੱਲੋਂ ਉਹਨਾਂ ਨੂੰ, ਗਲਵਕੜੀ 'ਚ ਲੈ ਕੇ ਜਾਂ ਜਿਵੇਂ ਵੀ ਉਹਨਾਂ ਦੇ ਨਾਲ ਰਾਬਤਾ ਕਾਇਮ ਕਰਕੇ। ਪਰ ਬਾਕੀ ਪਾਰਟੀਆਂ ਦੇ ਵਿੱਚ ਇਹ ਛੜੱਪਾ ਜਲਦੀ ਲੱਗ ਜਾਂਦਾ। ਹਾਲਾਂਕਿ ਭਗਤ ਚੁੰਨੀ ਲਾਲ ਨੇ ਵੀ ਆਪਣੇ ਪੁੱਤਰ ਨੂੰ, ਬੇਸ਼ੱਕ ਉਹਨਾਂ ਨੇ aam aadmi party ਵੱਲੋਂ ਉਹਨਾਂ ਦਾ ਮਨ ਸੀ ਤਾਂ ਚਲੇ ਗਏ, ਪਰ ਉਹ ਆਪ ਨਹੀਂ ਗਏ aam aadmi party ਵਿੱਚ, ਜੁਆਇਨ ਨਹੀਂ ਕੀਤਾ ਅਧਿਕਾਰਤ ਤੌਰ ਤੇ, ਪਰ ਸਮਰਥਨ ਜ਼ਰੂਰ ਦਿੱਤਾ ਵੋਟਾਂ 'ਚ, ਜਿਸ ਦੇ ਕਰਕੇ ਹੁਣ ਭਾਜਪਾ ਤਿਆਰੀ ਕਰ ਲਈ ਹੈ ਕਿ ਕੁਝ ਪਾਰਟੀ ਦੇ ਸੀਨੀਅਰ ਲੀਡਰ ਨੇ ਜਿਹੜੇ ਭਾਜਪਾ ਦੇ, ਉਹ ਇਸ ਗੱਲ ਤੋਂ ਨਾਰਾਜ਼ ਚੱਲ ਰਹੇ ਨੇ, ਜਿਸ ਕਰਕੇ ਪਾਰਟੀ ਦੇ ਅੰਦਰ ਖਾਤੇ ਚਰਚਾ ਚੱਲ ਰਹੀ ਹੈ ਕਿ ਕੀ ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ। ਤਾਂ ਹੁਣ ਬੀਜੇਪੀ ਪਾਰਟੀ ਦੇ ਕੁਝ ਵੱਡੇ ਦਾਅਵੇਦਾਰ ਖਿਲਾਫ ਕਾਰਵਾਈ ਕਰਨ ਦੀ ਤਿਆਰੀ ਵਿੱਚ ਨੇ ਔਰ ਇਹ ਵੀ ਪਤਾ ਲੱਗਦਾ ਹੈ ਜਾਣਕਾਰੀ ਦੇ ਮੁਤਾਬਕ ਕਿ ਭਾਰਤੀ ਜਨਤਾ ਪਾਰਟੀ ਜਲਦੀ ਹੀ ਜਿਹੜਾ ਜਲੰਧਰ ਪੱਛਮੀ ਹਲਕੇ ਤੋਂ ਚੋਣ ਜਿੱਤਣ ਵਾਲੇ ਮੋਹਿੰਦਰ ਭਗਤ ਦੇ ਜਿਹੜੇ ਪਿਤਾ ਨੇ, ਸਾਬਕਾ ਮੰਤਰੀ ਵੀ ਨੇ, ਉਹਨਾਂ ਦੇ ਉੱਤੇ ਕਾਰਵਾਈ ਕਰ ਸਕਦੇ ਨੇ। ਤੇ ਭਾਜਪਾ ਦੇ ਸਾਬਕਾ ਮੰਤਰੀ ਰਹੇ ਭਗਤ ਚੂਨੀ ਲਾਲ ਦੇ ਖਿਲਾਫ ਬੀਜੇਪੀ ਜ਼ਿਲ੍ਹਾ ਕਮੇਟੀ ਦੇ ਸੀਨੀਅਰ ਨੇਤਾਵਾਂ ਦੁਆਰਾ ਹਾਈ ਕਮਾਨ ਨੂੰ ਰਿਪੋਰਟ ਸੌਂਪ ਦਿੱਤੀ ਗਈ ਹੈ ਔਰ ਉਹਨਾਂ ਨੇ ਰਿਪੋਰਟ ਇਹੀ ਦਿੱਤੀ ਹੈ ਕਿ ਹਾਂ, ਵਾਕਿਆ ਹੀ ਉੱਥੇ ਉਹਨਾਂ ਨੇ ਭਾਜਪਾ ਨੂੰ ਫਾਇਦਾ ਨਹੀਂ ਦਿੱਤਾ ਬਲਕਿ aam aadmi party ਨੂੰ ਫਾਇਦਾ ਦਿੱਤਾ ਹੈ। ਪਰ ਅਧਿਕਾਰਤ ਤੌਰ ਤੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਣ ਦਾ ਫੈਸਲਾ ਕਦੋਂ ਲੈਣਾ, ਬਰਖਾਸਤ ਕਰਨ ਦਾ, ਇਹ ਭਾਜਪਾ ਦੀ ਸੂਬਾ ਲੀਡਰਸ਼ਿਪ ਨੇ ਜਿਹੜਾ ਤੈਅ ਕਰਨਾ ਹੈ। ਜਿੱਤਣ ਤੋਂ ਬਾਅਦ ਪਿਤਾ ਨੇ ਆਪਣੇ ਪੁੱਤਰ ਨੂੰ ਲੱਡੂ ਖਵਾਉਣ ਦਾ ਵੀ ਜ਼ਿਕਰ ਜਿਹੜਾ ਉਹਨਾਂ ਦਾ ਆਉਂਦਾ ਹੈ ਔਰ ਉਹਨਾਂ ਨੇ ਚੋਣ ਦੇ ਦੌਰਾਨ ਉਹਨਾਂ ਲਈ ਪ੍ਰਚਾਰ ਵੀ ਕੀਤਾ ਹੈ। ਤਾਂ ਇਸ ਸਥਿਤੀ ਦੇ ਵਿੱਚ ਬੀਜੇਪੀ ਜਲਦੀ ਉਹਨਾਂ ਦੇ ਖਿਲਾਫ ਕਾਰਵਾਈ ਕਰ ਸਕਦੀ ਹੈ, ਪਾਰਟੀ ਵਿੱਚੋਂ ਬਰਖਾਸਤ ਵੀ ਕਰ ਸਕਦੀ ਹੈ। ਹਾਲਾਂਕਿ ਜਾਣਕਾਰੀ ਵੀ ਹੈ ਕਿ ਬੀਜੇਪੀ ਤੇ ਅਕਾਲੀ ਦਲ ਦੀ ਗਠਬੰਧਨ ਦੀ ਸਰਕਾਰ ਦੇ ਵਿੱਚ ਜਦੋਂ ਮੰਤਰੀ ਰਹੇ chuni lal bhagat ਨੇ ਜਲੰਧਰ ਵੈਸਟ ਦੇ ਵਿੱਚ ਉਪ ਚੋਣ ਦੇ ਦੌਰਾਨ aam aadmi party ਦੇ ਵੱਲੋਂ ਜਿਹੜੇ ਉਮੀਦਵਾਰ ਬਣਾਏ ਗਏ ਮੋਹਿੰਦਰ ਭਗਤ ਦੇ ਵੀਡੀਓ ਵੀ ਇੱਕ ਜਾਰੀ ਕੀਤਾ ਸੀ, ਜਿਸ ਦੇ ਵਿੱਚ ਉਹ ਰਾਜਨੀਤੀ ਛੱਡ ਚੁੱਕੇ ਨੇ ਪਰ ਆਪਣੇ ਇਲਾਕੇ ਦੀ ਸੇਵਾ ਲਈ ਉਹਨਾਂ ਦਾ ਬੇਟਾ ਮੈਦਾਨ ਦੇ ਵਿੱਚ ਉਤਰਿਆ ਤੇ ਉਸ ਨੂੰ ਇਲਾਕੇ ਦੇ ਵੋਟਰ ਵੋਟ ਜ਼ਰੂਰ ਪਾਉਣ, ਇਸ ਤਰ੍ਹਾਂ ਦੀ ਉਹਨਾਂ ਨੇ ਗੱਲ ਆਖੀ ਸੀ, ਜਿਸ ਦੇ ਕਰਕੇ ਹੁਣ ਮੁਸ਼ਕਲਾਂ ਵੱਧ ਸਕਦੀਆਂ ਨੇ। ਜਿੱਥੇ ਇੱਕ ਪਾਸੇ ਖੁਸ਼ੀ ਆਈ ਹੈ ਉਹਨਾਂ ਦੇ ਘਰ ਦੇ ਵਿੱਚ ਐਮਐਲਏ ਬਣਨ ਦੇ ਕਰਕੇ, ਦੂਜੇ ਪਾਸੇ ਉਹਨਾਂ ਨੂੰ ਭਾਜਪਾ ਦੇ ਵੱਲੋਂ ਝਟਕਾ ਵੀ ਮਿਲ ਸਕਦਾ ਹੈ। ਸੰਭਾਵਨਾਵਾਂ ਪੂਰੀਆਂ ਨੇ ਕਿਉਂਕਿ ਪਤਾ ਲੱਗਿਆ ਕਿ ਜ਼ਿਲ੍ਹਾ ਜਿਹੜੀ ਕਮੇਟੀ ਹੈ ਭਾਜਪਾ ਦੀ, ਉਹਨਾਂ ਨੇ ਰਿਪੋਰਟ ਆਪਣੀ ਹਾਈ ਕਮਾਂਡ ਨੂੰ ਸੌਂਪ ਦਿੱਤੀ ਹੈ। ਹੁਣ ਉਹਨਾਂ ਨੇ ਤੈਅ ਕਰਨਾ ਹੈ ਕਿ ਕੀ ਵਾਕਿਆ ਹੀ ਐਮਐਲਏ ਬਣੇ ਜਿਹੜੇ ਮੋਹਿੰਦਰ ਭਗਤ, ਉਹਨਾਂ ਦੇ ਪਿਤਾ ਭਗਤ ਚੂਨੀ ਲਾਲ ਦੇ ਖਿਲਾਫ ਪਾਰਟੀ ਐਕਸ਼ਨ ਲੈ ਸਕਦੀ ਹੈ ਜਾਂ ਫਿਰ ਇਸ ਨੂੰ ਟਾਲਿਆ ਵੀ ਜਾ ਸਕਦਾ ਹੈ। ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ, ਪਰ ਸੰਭਾਵਨਾਵਾਂ ਪੂਰੀਆਂ ਨੇ ਕਿ ਇਸ ਮਸਲੇ ਦੇ ਵਿੱਚ ਔਰ ਕੌਣ-ਕੌਣ ਤੇ ਕਿਵੇਂ-ਕਿਵੇਂ ਜਿਹੜਾ ਉਸ ਦੇ ਉੱਤੇ ਐਕਸ਼ਨ ਆਉਣ ਵਾਲੇ ਸਮੇਂ ਦੇ ਵਿੱਚ ਲਿਆ ਜਾ ਸਕਦਾ ਹੈ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।